ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਅਸੀਂ ਦੇਖ ਰਹੇ ਹਾਂ ਕਿ ਜਿਵੇਂ 2024 ਦੀ ਸ਼ੁਰੂਆਤ ਹੋ ਚੁੱਕੀ ਹੈ, ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਿਆਸੀ ਫੇਰ ਬਦਲ ਤਾਂ ਦੇਖਣ ਨੂੰ ਮਿਲ ਹੀ ਰਹੇ ਨੇ, ਪਰ ਮੈਂ ਜ਼ਰੂਰ ਚਾਹੂੰਗੀ ਮੌਜੂਦਾ ਸਮੇਂ ਦੇ ਵਿੱਚ ਕਿਹੜੇ ਖਾਸ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਅੱਜ ਪ੍ਰੋਗਰਾਮ ਦੇ ਵਿੱਚ ਆਪਾਂ ਚਰਚਾ ਕਰਾਂਗੇ, ਕਿਹੜੀਆਂ ਖਾਸ ਖਬਰਾਂ ਨੇ, ਜ਼ਰੂਰ ਇੱਕ ਇੱਕ ਕਰਕੇ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਐਨਾਲਿਸਿਸ ਦਰਸ਼ਕਾਂ ਨਾਲ ਸਾਂਝਾ ਕਰਿਓ।
ਦੇਖੋ, ਮੁੱਖ ਰੂਪ ਦੇ ਵਿੱਚ ਅੱਜ ਤਿੰਨ ਵੱਡੀਆਂ ਖਬਰਾਂ ਨੇ, ਇੱਕ ਇੱਕ ਕਰਕੇ ਇਹਨਾਂ ਸਾਰੀਆਂ ਖਬਰਾਂ ਦਾ ਵਿਸਥਾਰ ਹੈ ਜਿਹੜਾ ਉਹ ਕਰਦੇ ਹਾਂ। ਹਰਜੋਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਨਾ ਚਾਹੂੰਗਾ ਕਿ ਇਸ ਤਰ੍ਹਾਂ ਦੇ ਸੰਕੇਤ ਆ ਗਏ ਨੇ ਕਿ ਮਾਰਚ ਦੇ ਪਹਿਲੇ ਹਫ਼ਤੇ ਜਾਂ ਦੂਸਰੇ ਹਫ਼ਤੇ ਦੀ ਸ਼ੁਰੂਆਤ ਦੇ ਵਿੱਚ ਇਹ ਸਾਫ਼ ਹੋ ਜਾਏਗਾ ਕਿ ਭਾਰਤ ਦੇ ਵਿੱਚ 2024 ਦੀ ਸਰਕਾਰ ਚੁਣਨ ਲਈ ਚੋਣਾਂ ਕਦੋਂ ਹੋਣੀਆਂ ਨੇ। ਭਾਵ ਕਿ 10 ਮਾਰਚ ਦੇ ਨੇੜੇ ਤੇੜੇ ਭਾਰਤੀ ਚੋਣ ਕਮਿਸ਼ਨ ਇਹ ਐਲਾਨ ਕਰ ਸਕਦਾ ਹੈ ਕਿ ਭਾਰਤ ਦੇ ਵਿੱਚ 2024 ਦੀਆਂ ਵੋਟਾਂ ਕਦੋਂ ਹੋਣੀਆਂ ਨੇ, ਕਿੰਨੇ ਗੇੜਾਂ ਦੇ ਵਿੱਚ ਹੋਣੀਆਂ ਨੇ, ਪੰਜਾਬ 'ਚ ਕਿਹੜੇ ਗੇੜ ਦੇ ਵਿੱਚ ਵੋਟਾਂ ਹੋਣੀਆਂ ਨੇ, ਕਿਉਂਕਿ ਆਮ ਤੌਰ ਤੇ ਸਾਡੇ ਮੁਲਕ 'ਚ ਜਦੋਂ ਵੋਟਾਂ ਹੁੰਦੀਆਂ ਨੇ ਤੇ ਉਹ ਬਹੁਤ ਸਾਰੇ ਗੇੜਾਂ ਦੇ ਵਿੱਚ ਹੁੰਦੀਆਂ ਨੇ। ਹੁਣ ਮਈ ਦੇ ਅੰਤ ਤੱਕ, ਮਈ 24 ਦੇ ਇਸੇ ਸਾਲ ਮਈ ਦੇ ਅੰਤ ਤੱਕ ਜਿਹੜੀ ਅਗਲੀ ਭਾਰਤ ਦੀ ਲੋਕ ਸਭਾ ਹੈ ਉਹ ਚੁਣੀ ਜਾਣੀ ਹੈ। ਸੋ ਅਗਲੀ ਸਰਕਾਰ ਸਾਡੀ ਹਰ ਹਾਲਤ ਦੇ ਵਿੱਚ ਮਈ ਦੇ ਵਿੱਚ ਚੁਣੀ ਜਾਣੀ ਹੈ। ਸੋ 10 ਮਾਰਚ ਤੋਂ ਬਾਅਦ ਅਗਰ ਐਲਾਨ ਹੁੰਦਾ ਹੈ ਵੋਟਾਂ ਦਾ, ਇਹਦਾ ਮਤਲਬ ਹੈ ਇੱਕ ਗੱਲ ਸਾਫ਼ ਹੈ ਕਿ ਮਹੀਨੇ ਕੁ ਦੀ ਜਿਹੜੀ ਚੋਣ ਪ੍ਰਕਿਰਿਆ ਹੈ, ਭਾਰਤੀ ਚੋਣ ਕਮਿਸ਼ਨ ਉਹਨੂੰ ਸ਼ੁਰੂਆਤੀ ਤੌਰ ਦੇ ਉੱਤੇ ਵੋਟਾਂ ਦੇ ਅਮਲ ਤੋਂ ਪਹਿਲਾਂ ਉਹ ਜ਼ਰੂਰ ਰੱਖਣਾ ਚਾਹੂਗਾ। ਭਾਵ ਕਿ ਵੋਟਾਂ ਅਪ੍ਰੈਲ ਦੇ ਵਿੱਚ ਪੈ ਸਕਦੀਆਂ ਨੇ, ਹੁਣ ਅਪ੍ਰੈਲ ਦੇ ਸ਼ੁਰੂ ਦੇ ਵਿੱਚ ਪੈਂਦੀਆਂ ਨੇ, ਅੱਧ ਚ ਪੈਂਦੀਆਂ ਨੇ, ਇਹ ਨਿਰਭਰ ਕਰੂਗਾ ਜਦੋਂ ਭਾਰਤ ਦਾ ਚੋਣ ਕਮਿਸ਼ਨ ਵੋਟਾਂ ਦੇ ਦਿਨਾਂ ਦਾ ਐਲਾਨ ਕਰੇਗਾ। ਪਰ ਇੱਕ ਗੱਲ ਹੋਰ ਜਿਹੜੀ ਇਸ ਵਕਤ ਸਭ ਤੋਂ ਜ਼ਿਆਦਾ ਧਿਆਨ ਕੇਂਦਰਿਤ ਕਰਨ ਵਾਲੀ ਹੈ ਕਿ ਭਾਰਤੀ ਚੋਣ ਕਮਿਸ਼ਨ ਤਾਂ ਜਦੋਂ ਐਲਾਨ ਕਰੇਗਾ ਕਰੇਗਾ, ਪਰ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਚੋਣ ਸਮੀਕਰਨ ਨੇ ਉਹ ਕਿਸਾਨ ਅੰਦੋਲਨ ਨੇ ਬਦਲਤੇ ਨੇ। ਜੇ ਮੈਂ ਗੱਲ ਪੰਜਾਬ ਤੇ ਹਰਿਆਣਾ ਦੀ ਕਰਾਂ, ਸਭ ਤੋਂ ਵੱਧ ਪ੍ਰਭਾਵ ਇਸ ਕਿਸਾਨ ਅੰਦੋਲਨ ਦਾ ਪੰਜਾਬ ਅਤੇ ਹਰਿਆਣਾ 'ਚ ਦਿਖ ਰਿਹਾ। ਉਂਝ ਉੱਤਰ ਪ੍ਰਦੇਸ਼ ਦੇ ਵਿੱਚ ਵੀ ਕਿਸਾਨ ਅੰਦੋਲਨ ਹੈ ਜਿਹੜਾ ਇਹ ਹੌਲੀ-ਹੌਲੀ ਭਖ ਰਿਹਾ। ਹਰਿਆਣਾ ਦੇ ਵਿੱਚ ਕਿਸਾਨ ਅੰਦੋਲਨ ਪੂਰੀ ਤਰ੍ਹਾਂ ਨਾਲ ਪੰਜਾਬ ਦੀ ਤਰ੍ਹਾਂ ਉੱਭਰ ਚੁੱਕਿਆ ਹੈ ਔਰ ਉਹਦਾ ਮੈਂ ਜ਼ਿਕਰ ਕਰਦਾ, ਪਰ ਮੈਂ ਉਸ ਤੋਂ ਪਹਿਲਾਂ ਇਹ ਗੱਲ ਜ਼ਰੂਰ ਸਾਫ਼ ਕਰਦਾ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਖਾਸ ਤੌਰ ਤੇ ਪੰਜਾਬ ਤੇ ਹਰਿਆਣਾ ਨਾਲ ਜਿਹੜੀਆਂ ਸੰਬੰਧਿਤ ਹੈ ਉਹਨਾਂ ਦੇ ਚੋਣ ਸਮੀਕਰਨ ਵਿਗੜ ਗਏ। ਪੰਜਾਬ 'ਚ aam aadmi ਪਾਰਟੀ ਨੇ ਐਲਾਨ ਕੀਤਾ ਸੀ ਭਗਵੰਤ ਮਾਨ ਨੇ ਔਰ ਅਰਵਿੰਦ kejariwal ਨੇ ਕਿ ਅਸੀਂ ਇਸੇ ਮਹੀਨੇ ਸਾਰੇ ਦੇ ਸਾਰੇ ਉਮੀਦਵਾਰ ਐਲਾਨ ਕਰ ਦਾਂਗੇ। ਮੈਨੂੰ ਲੱਗਦਾ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, aam aadmi ਪਾਰਟੀ 29 ਫਰਵਰੀ ਤੋਂ ਪਹਿਲਾਂ ਪਹਿਲਾਂ ਲੋਕ ਸਭਾ ਚੋਣਾਂ ਲਈ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਨਹੀਂ ਕਰੇਗੀ। ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ, congress ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਇਸ ਸਥਿਤੀ ਦੇ ਵਿੱਚ ਨਹੀਂ ਹੈ ਕਿ ਇਸੇ ਮਹੀਨੇ ਦੇ ਵਿੱਚ ਆਪਣੇ ਆਪਣੇ ਲੋਕ ਸਭਾ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰਨ ਜਾਂ ਕੁਝ ਨਵੇਂ ਉਮੀਦਵਾਰਾਂ ਦਾ ਐਲਾਨ ਕਰਨ। ਕਿਸਾਨ ਅੰਦੋਲਨ ਨੇ aam aadmi ਪਾਰਟੀ ਦੇ ਉਮੀਦਵਾਰਾਂ ਦੇ ਐਲਾਨ ਕੀਤੇ ਜਾਣ ਦੀ ਸੰਭਾਵਨਾ ਨੂੰ ਬਿਲਕੁਲ ਨਕਾਰਤਾ, ਕਿਉਂਕਿ ਇਸ ਵਕਤ ਪੂਰਾ ਪੰਜਾਬ ਹੈ ਜਿਹੜਾ ਉਹ ਕਿਸਾਨਾਂ ਦੇ ਅੰਦੋਲਨ ਵੱਲ ਇਸ ਵਕਤ ਧਿਆਨ ਕੇਂਦਰਿਤ ਹੈ ਪੂਰੇ ਪੰਜਾਬ ਦਾ। ਪਰ ਕੋਈ ਵੀ ਪੋਲੀਟੀਕਲ ਪਾਰਟੀ ਇਹ ਖਤਰਾ ਮੁੱਲ ਨਹੀਂ ਚੱਕੇਗੀ ਕਿ ਇੱਕ ਪਾਸੇ ਕਿਸਾਨ ਅੰਦੋਲਨ ਹੋਵੇ ਤੇ ਦੂਜੇ ਪਾਸੇ ਉਹ ਪੋਲੀਟੀਕਲ ਪਾਰਟੀ ਆਪਣੇ ਉਮੀਦਵਾਰਾਂ ਦੇ ਨਾਮ ਐਲਾਨੇ। ਇਸ ਕਰਕੇ ਹੁਣ ਪੰਜਾਬ 'ਚ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਤਦ ਤੱਕ ਹੋਣਾ ਔਖਾ ਹੈ ਜਦ ਤੱਕ ਕਿਸਾਨ ਅੰਦੋਲਨ ਦਾ ਫੈਸਲਾ ਨਹੀਂ ਹੁੰਦਾ, ਔਰ ਕਿਸਾਨ ਅੰਦੋਲਨ ਨੇ ਇਹ ਚੋਣਾਂ ਦੇ ਸਮੀਕਰਨ ਬਦਲਤੇ। ਇਸ ਤੋਂ ਪਹਿਲਾਂ ਅਸੀਂ ਵੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਸੀ, ਜਿਹੜੀ ਸਿੱਧੇ ਤੌਰ ਤੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦਾ ਖੁੱਲ੍ਹਾ ਵਿਰੋਧ ਸੀ। ਸੋ ਕਿਸਾਨ ਅੰਦੋਲਨ ਆ ਗਿਆ। ਕਿਸਾਨ ਅੰਦੋਲਨ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਆਪਣੀ ਪੰਜਾਬ ਬਚਾਓ ਯਾਤਰਾ ਮੁਅੱਤਲ ਕਰਨੀ ਪਈ ਤੇ ਹੁਣ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਵੱਡੀ ਪੋਲੀਟੀਕਲ ਸਰਗਰਮੀ ਨਹੀਂ ਹੈ ਕਿਸੇ ਵੀ ਧਿਰ ਦੀ। ਨਾ ਭਾਰਤੀ ਜਨਤਾ ਪਾਰਟੀ ਦੀਆਂ ਖੁੱਲ੍ਹ ਕੇ ਪੋਲੀਟੀਕਲ ਸਰਗਰਮੀਆਂ ਨੇ, ਨਾ congress ਪਾਰਟੀ ਦੀਆਂ ਕੋਈ ਪੋਲੀਟੀਕਲ ਸਰਗਰਮੀਆਂ ਨੇ ਔਰ ਨਾ ਹੀ ਸ਼੍ਰੋਮਣੀ ਅਕਾਲੀ ਦਲ ਦੀਆਂ ਕੋਈ ਵੱਡੀਆਂ ਪੋਲੀਟੀਕਲ ਸਰਗਰਮੀਆਂ ਤੋਂ ਭਾਵ ਕੋਈ ਮੀਟਿੰਗਾਂ ਤੇ ਰੈਲੀਆਂ ਨਹੀਂ ਹੋ ਰਹੀਆਂ। ਹਾਂ, ਕਿਸਾਨਾਂ ਦੇ ਨਾਲ ਸੰਬੰਧਿਤ ਪ੍ਰੋਗਰਾਮਾਂ ਦੇ ਵਿੱਚ ਸਾਰੇ ਲੀਡਰ ਹਿੱਸਾ ਲੈ ਰਹੇ ਨੇ। ਕੱਲ੍ਹ ਮੈਂ ਵੇਖਿਆ, ਕੱਲ੍ਹ ਬਿਕਰਮ ਸਿੰਘ ਮਜੀਠੀਆ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਮਿਲ ਕੇ ਆਏ ਸੀ, ਹਸਪਤਾਲ ਗਏ, ਉਹਨਾਂ ਦੀ ਸਿਹਤ ਦਾ ਹਾਲ ਚਾਲ ਪੁੱਛਿਆ। ਇਸੇ ਤਰ੍ਹਾਂ ਜਿਹੜੇ ਵੱਖ-ਵੱਖ ਲੀਡਰ ਨੇ ਉਹ ਕਿਸਾਨ ਅੰਦੋਲਨ ਦੇ ਜ਼ਖਮੀਆਂ ਨੂੰ ਮਿਲ ਰਹੇ ਨੇ। ਸਾਰਿਆਂ ਦਾ ਧਿਆਨ ਹੈ ਜਿਹੜਾ ਕਿਸਾਨ ਅੰਦੋਲਨ ਵਾਲੇ ਪਾਸੇ ਹੈ। navjot Singh sidhu ਦਾ ਜ਼ਿਕਰ ਕਰਨਾ ਵੀ ਬਣਦਾ ਹੈ। ਕੱਲ੍ਹ navjot Singh sidhu ਨੇ ਇੱਕ ਵਾਰ ਫੇਰ ਇੱਕ ਵੀਡੀਓ ਜਾਰੀ ਕੀਤੀ ਔਰ ਉਹਨਾਂ ਨੇ ਕਈ ਵੱਡੇ ਸਵਾਲ ਖੜੇ ਕੀਤੇ। ਸ਼ੁਭਕਰਨ ਸਿੰਘ ਦੀ ਜਿਹੜੀ ਦੁਨੀਆ ਤੋਂ ਵਿਦਾਈ ਹੋਈ ਆ, ਉਹਦੇ ਤੇ navjot Singh sidhu ਉਹਨਾਂ ਨੇ ਹਰਿਆਣਾ ਦੀ ਸਰਕਾਰ ਤੇ ਵੀ ਸਵਾਲ ਖੜੇ ਕੀਤੇ ਔਰ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤੇ ਵੀ ਸਵਾਲ ਖੜੇ ਕੀਤੇ। ਸੋ ਉਹਦਾ ਇਨਸਾਫ ਹਰ ਕੋਈ ਮੰਗ ਰਿਹਾ, ਪਰ ਸਾਰੀਆਂ ਪੋਲੀਟੀਕਲ ਪਾਰਟੀਆਂ, ਮੈਂ ਸੁਖਬੀਰ ਸਿੰਘ badal ਹੋਣਾ ਦੀ ਗੱਲ ਕਰਾਂ, ਬਿਕਰਮ ਮਜੀਠੀਆ ਦੀ ਗੱਲ ਕਰਾਂ, ਪ੍ਰਤਾਪ ਸਿੰਘ ਬਾਜਵਾ ਹੋਣਾ ਦੀ ਗੱਲ ਕਰਾਂ, ਸਾਰੇ ਇਸ ਵਕਤ ਕਿਸਾਨ ਅੰਦੋਲਨ ਦੇ ਇਨਸਾਫ ਦੀ ਜਿਹੜੀ ਮੰਗ ਹੈ ਉਹ ਕਰ ਰਹੇ ਨੇ। ਔਰ ਜਿਹੜੇ ਕਿਸਾਨ ਜ਼ਖਮੀ ਹੋ ਰਹੇ ਨੇ ਜਾਂ ਜਿਹੜਾ ਕਿਸਾਨ ਸ਼ੁਭਕਰਨ ਸਿੰਘ ਜਿਹੜਾ ਦੁਨੀਆ ਤੋਂ ਵਿਦਾ ਹੋਇਆ, ਸਾਰਿਆਂ ਦਾ ਧਿਆਨ ਹੈ ਜਿਹੜਾ ਉਹਦੀ ਇਨਸਾਫ ਦੀ ਲੜਾਈ ਵਾਲੇ ਪਾਸੇ ਹੈ, ਕਿਸਾਨਾਂ ਦੀਆਂ ਮੰਗਾਂ ਦੇ ਸਮਰਥਨ ਦੇ ਨਾਲ।
ਇਹ ਤਾਂ ਵੱਡਾ ਮੁੱਦਾ। ਹਰਜੋਤ ਜੀ, ਇਹਦੇ ਨਾਲ ਨਾਲ ਜੇ ਮੈਂ ਕਿਸਾਨ ਅੰਦੋਲਨ ਦੀ ਗੱਲ ਕਰਾਂ ਤੇ ਕਿਸਾਨ ਅੰਦੋਲਨ ਪੂਰੀ ਤਰ੍ਹਾਂ ਨਾਲ ਇਸ ਵਕਤ ਪੰਜਾਬ ਦੇ ਵਿੱਚ ਭਖਿਆ ਹੋਇਆ ਹੈ ਔਰ 29 ਤਰੀਕ ਤੱਕ delhi ਕੂਚ ਕਰਨ ਦਾ ਕੋਈ ਪ੍ਰੋਗਰਾਮ ਨਹੀਂ ਹੈ। ਹੁਣ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ 29 ਤਰੀਕ ਨੂੰ ਆਪਣਾ ਅਗਲਾ ਪ੍ਰੋਗਰਾਮ ਐਲਾਨਣਗੀਆਂ। ਕਿਸਾਨ ਮਜ਼ਦੂਰ ਜਥੇਬੰਦੀ ਔਰ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ, ਇਹ ਸਾਰੇ। ਔਰ ਜਿੱਥੇ ਤੱਕ ਸੰਯੁਕਤ ਕਿਸਾਨ ਮੋਰਚੇ ਦਾ, ਸੰਯੁਕਤ ਕਿਸਾਨ ਮੋਰਚਾ ਆਪਣਾ ਵੱਖਰਾ ਪ੍ਰੋਗਰਾਮ ਹੈ ਜਿਹੜਾ ਉਹ ਉਹਦੇ ਤੇ ਅੱਗੇ ਵਧ ਰਿਹਾ ਔਰ ਲਗਾਤਾਰ ਕੇਂਦਰ ਸਰਕਾਰ ਦੇ ਖਿਲਾਫ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਅੱਗੇ ਵਧ ਰਿਹਾ। ਪਰ ਜੇ ਮੈਂ ਪੰਜਾਬ ਦੀਆਂ ਦੋ ਜਥੇਬੰਦੀਆਂ ਦੀ ਗੱਲ ਕਰਾਂ, ਜਿਨ੍ਹਾਂ ਦੇ ਸਮਰਥਨ 'ਚ ਹੋਰ ਵੀ ਕਈ ਜਥੇਬੰਦੀਆਂ ਆ ਗਈਆਂ, ਸ਼ੰਭੂ ਬਾਰਡਰ ਤੇ ਹਜੇ ਤੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ, ਟਰੈਕਟਰ ਟਰਾਲੀਆਂ ਨੇ, ਪਰ ਜਿਹੜਾ ਅਗਲਾ ਐਲਾਨ ਹੈ ਹੁਣ 29 ਤਰੀਕ ਨੂੰ ਹੋਣਾ ਹੈ ਕਿ ਕੀ ਫੈਸਲਾ ਹੋਣਾ ਹੈ। ਇਸ ਤੋਂ ਪਹਿਲਾਂ ਕਿਉਂਕਿ ਹਾਲੇ ਤੱਕ ਸਰਕਾਰ ਦੀ ਮੰਗ ਹੈ ਕਿ ਜਦ ਤੱਕ ਸ਼ੁਭਕਰਮਨ ਦੇ ਮਾਮਲੇ ਦੇ ਵਿੱਚ ਸਰਕਾਰ ਜ਼ਿੰਮੇਦਾਰ ਲੋਕਾਂ ਤੇ, ਮੰਗ ਇਹ ਵੀ ਹੈ ਕਿ ਹਰਿਆਣਾ ਦੇ ਜਿਹੜੇ ਅਫਸਰ ਨੇ ਔਰ ਹਰਿਆਣਾ ਦੇ ਜਿਹੜੇ ਮੰਤਰੀ ਨੇ ਉਹਨਾਂ ਤੇ ਵੀ ਕੇਸ ਦਰਜ ਕੀਤਾ ਜਾਵੇ। ਕਿਸਾਨਾਂ ਦੀ ਮੰਗ ਹੈ ਜਦ ਤੱਕ ਸ਼ੁਭਕਰਨ ਦੀ ਮੌਤ ਦੇ ਜ਼ਿੰਮੇਦਾਰ ਲੋਕਾਂ ਤੇ ਕੇਸ ਦਰਜ ਨਹੀਂ ਕੀਤਾ ਜਾਂਦਾ, ਅਸੀਂ ਅੰਤਿਮ ਸੰਸਕਾਰ ਨਹੀਂ ਕਰਨਾ। ਔਰ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰਕੇ 1 ਕਰੋੜ ਰੁਪਏ ਦਾ ਮੁਆਵਜ਼ਾ ਸ਼ੁਭਕਰਮਨ ਦੇ ਪਰਿਵਾਰ ਦੇ ਲਈ ਐਲਾਨ ਕੀਤਾ ਸੀ ਔਰ ਜਿਵੇਂ ਪੰਜਾਬ ਸਰਕਾਰ ਦੂਸਰੇ ਸ਼ਹੀਦਾਂ ਦੇ ਲਈ 1 ਕਰੋੜ ਰੁਪਏ ਦਾ ਮੁਆਵਜ਼ਾ ਐਲਾਨ ਕਰਦੀ ਹੈ, ਔਰ ਨਾਲ ਨਾਲ ਭਗਵੰਤ ਮਾਨ ਉਹਨਾਂ ਨੇ ਕਿਹਾ ਸੀ ਕਿ ਸ਼ੁਭਕਰਨ ਦੀ ਭੈਣ ਹੈ ਜਿਹੜੀ ਉਹਨੂੰ ਸਰਕਾਰੀ ਨੌਕਰੀ ਵੀ ਦਿੱਤੀ ਜਾਏਗੀ। ਔਰ ਭਗਵੰਤ ਮਾਨ ਦੇ ਇਸ ਐਲਾਨ ਤੋਂ ਬਾਅਦ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਇਸ ਫੈਸਲੇ ਦਾ ਤਾਂ ਸਵਾਗਤ ਕੀਤਾ, ਪਰ ਉਹ ਨਾਲ ਦੀ ਨਾਲ ਇਸ ਗੱਲ ਤੇ ਵੀ ਅੜੇ ਹੋਏ ਨੇ ਕਿ ਪੰਜਾਬ ਸਰਕਾਰ ਕੇਸ ਦਰਜ ਕਰੇ, ਉਸ ਤੋਂ ਬਾਅਦ ਹੀ ਪੋਸਟਮਾਰਟਮ ਅਤੇ ਅੰਤਿਮ ਸੰਸਕਾਰ ਦੀ ਰਸਮ ਹੈ ਜਿਹੜੀ ਉਹ ਅਦਾ ਕੀਤੀਆਂ ਜਾਣੀਆਂ ਨੇ। ਔਰ ਕੱਲ ਇੱਕ ਨਵਾਂ ਘਟਨਾਕ੍ਰਮ ਵੀ ਅਸੀਂ ਵੇਖਿਆ ਕਿ ਸ਼ੁਭਕਰਨ ਦੀ ਮਾਤਾ ਜੀ ਉਹ ਪਟਿਆਲਾ ਦੇ ਵਿੱਚ ਪਹੁੰਚ ਗਏ। ਉਹ ਇੱਕ ਵਾਰ ਵੇਖਣਾ ਚਾਹੁੰਦੇ ਸੀ ਆਪਣੇ ਪੁੱਤ ਦੀ ਮ੍ਰਿਤਕ ਦੇਹ ਨੂੰ ਔਰ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਉਹਨਾਂ ਨੇ ਹਸਪਤਾਲ ਦੇ ਬਾਹਰ ਔਰ ਉਹਨਾਂ ਨੇ ਦੱਸਿਆ ਕਿ ਉਹ ਚਾਹੁੰਦੇ ਨੇ ਕਿ ਜਲਦ ਤੋਂ ਜਲਦ ਅੰਤਿਮ ਸੰਸਕਾਰ ਹੈ ਜਿਹੜਾ ਹੋਣਾ ਚਾਹੀਦਾ ਹੈ। ਔਰ ਬਾਅਦ ਦੇ ਵਿੱਚ ਸ਼ੁਭਕਰਨ ਦੇ ਪਿਤਾ ਨੇ ਔਰ ਉਹਦੇ ਦਾਦਕੇ ਪਰਿਵਾਰ ਨੇ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਸ਼ੁਭਕਰਨ ਉਹਨਾਂ ਦੀ ਮਾਤਾ ਜੀ, ਸ਼ੁਭਕਰਨ ਦੀ ਮਾਤਾ ਔਰ ਪਿਤਾ ਦਾ ਤਲਾਕ ਹੋਇਆ ਹੋਇਆ ਸੀ, ਇਸ ਕਰਕੇ ਸ਼ੁਭਕਰਨ ਆਪਣੀ ਮਾਤਾ ਦੇ ਨਾਲ ਨਹੀਂ ਸੀ ਰਹਿੰਦਾ। ਦੋਵੇਂ ਬੱਚੇ ਮੁੰਡਾ ਤੇ ਕੁੜੀਆਂ ਕੁੜੀ, ਉਹ ਮਾਤਾ ਦੇ ਨਾਲ ਨਹੀਂ ਸੀ ਰਹਿੰਦੇ, ਬਲਕਿ ਉਹ ਰਾਮਪੁਰਾ ਫੂਲ ਦੇ ਵਿੱਚ ਹੀ ਰਹਿੰਦੇ ਸੀ। ਸੋ ਕੱਲ ਕਾਫੀ ਵਿਵਾਦ ਮੀਡੀਆ ਦੇ ਵਿੱਚ ਵੀ ਇਹ ਸੁਰਖੀਆਂ 'ਚ ਬਣਿਆ ਰਿਹਾ, ਪਰ ਇਹ ਕਿਤੇ ਵੀ ਪਰਿਵਾਰ ਦੇ ਵਿੱਚ ਇਹ ਜਿਹੜਾ ਮਸਲਾ ਹੈ ਇਹ ਕੋਈ ਗੁੰਝਲਦਾਰ ਨਹੀਂ ਹੈ, ਕਿਉਂਕਿ ਇਹ ਗੱਲ ਸਾਫ਼ ਹੋ ਗਈ ਕਿ ਸ਼ੁਭਕਰਨ ਦੀ ਮਾਤਾ ਜੀ ਦਾ ਤਲਾਕ ਹੋਇਆ ਹੋਇਆ ਸੀ। ਜਿਸ ਤਰ੍ਹਾਂ ਮੀਡੀਆ ਦੇ ਵਿੱਚ ਰਿਪੋਰਟਾਂ ਆ ਰਹੀਆਂ ਨੇ, ਉਹ ਸਿਰਫ ਉਹਨੂੰ ਮਿਲਣ ਆਏ ਸੀ ਔਰ ਉਹ ਚਾਹੁੰਦੇ ਨੇ ਕਿ ਉਹਨਾਂ ਦਾ ਸੰਸਕਾਰ ਹੋਵੇ। ਪਰ ਜਿਹੜੀ ਸ਼ੁਭਕਰਨ ਦੀ ਭੈਣ ਹੈ, ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਇਤਰਾਜ਼ ਨਹੀਂ ਹੈ, ਜਦ ਤੱਕ ਜਥੇਬੰਦੀਆਂ ਸ਼ੁਭਕਰਨ ਦੇ ਮਾਮਲੇ ਦੇ ਵਿੱਚ ਅੰਦੋਲਨ ਕਰ ਰਹੀਆਂ ਨੇ, ਜੋ ਮੰਗ ਕਰ ਰਹੀਆਂ ਨੇ, ਜੋ ਫੈਸਲਾ ਕਰਨਗੀਆਂ, ਅਸੀਂ ਉਹਨਾਂ ਦੇ ਨਾਲ ਆ। ਸੋ ਇੱਕ ਪਾਸੇ ਸ਼ੁਭਕਰਨ ਦੇ ਮਾਤਾ ਚਾਹੁੰਦੇ ਸੀ ਕਿ ਜਲਦ ਤੋਂ ਜਲਦ ਸੰਸਕਾਰ ਹੋਣਾ ਚਾਹੀਦਾ ਹੈ, ਦੂਜੇ ਪਾਸੇ ਸ਼ੁਭਕਰਨ ਦਾ ਦਾਦਕਾ ਪਰਿਵਾਰ ਹੈ ਜਿਹੜਾ ਔਰ ਉਹਦੇ ਪਿਤਾ ਹੈ, ਉਹ ਚਾਹੁੰਦੇ ਨੇ ਕਿ ਜਦੋਂ ਤੱਕ ਕਿਸਾਨ ਜਥੇਬੰਦੀਆਂ ਫੈਸਲਾ ਨਹੀਂ ਕਰਦੀਆਂ ਉਹ ਉਹਨਾਂ ਦੇ ਨਾਲ ਰਹਿਣਗੇ। ਸੋ ਸ਼ੁਭਕਰਨ ਦੇ ਪਰਿਵਾਰ ਨੇ ਕਿਸਾਨ ਜਥੇਬੰਦੀਆਂ ਦੀਆਂ ਸਾਰੀਆਂ ਦੇ ਸਾਰੇ ਫੈਸਲਿਆਂ ਦੇ ਵਿੱਚ ਭਰੋਸਾ ਪ੍ਰਗਟ ਕੀਤਾ ਹੈ। ਸੋ ਜਿਹੜੀ ਇਹ ਗੱਲ ਆਈ ਸੀ ਕਿ ਪਰਿਵਾਰ ਦੇ ਵਿੱਚ ਮਤਭੇਦ ਹੈ, ਉਹ ਸਾਫ਼ ਹੋ ਗਈ ਕਿ ਸ਼ੁਭਕਰਨ ਦੇ ਪਰਿਵਾਰ ਦੇ ਵਿੱਚ ਕਿਸੇ ਤਰ੍ਹਾਂ ਦਾ ਮਤਭੇਦ ਅੰਤਿਮ ਸੰਸਕਾਰ ਨੂੰ ਲੈ ਕੇ ਨਹੀਂ ਹੈ। ਹਾਂ, ਕਿਸਾਨ ਜਥੇਬੰਦੀਆਂ ਇਸ ਮੰਗ ਦੇ ਉੱਤੇ ਅੜੀਆਂ ਹੋਈਆਂ ਨੇ ਕਿ ਸ਼ੁਭਕਰਨ ਦਾ ਅੰਤਿਮ ਸੰਸਕਾਰ ਉਸ ਵੇਲੇ ਕੀਤਾ ਜਾਊਗਾ ਜਦੋਂ ਹਰਿਆਣਾ ਸਰਕਾਰ ਜਾਂ ਜਿਹੜੇ ਵੀ ਲੋਕ ਜ਼ਿੰਮੇਦਾਰ ਹੈ ਉਹਨਾਂ ਤੇ ਕੇਸ ਦਰਜ ਨਹੀਂ ਕੀਤਾ ਜਾਂਦਾ। ਹੁਣ ਇਹ ਸਥਿਤੀਆਂ ਦੇ ਵਿੱਚ ਗੱਲ ਅੱਗੇ ਕਿਸ ਰੂਪ ਦੇ ਵਿੱਚ ਵੱਧਦੀ ਹੈ, ਅੱਜ ਤੇ ਕੱਲ ਇਹ ਦੇਖਣ ਵਾਲੀ ਗੱਲ ਰਹੇਗੀ। ਹੁਣ ਜਿਹੜਾ ਅਗਲਾ ਪ੍ਰੋਗਰਾਮ ਸ਼ੁਭਕਰਨ ਲਈ ਦਿੱਤਾ ਹੈ, ਇੱਕ ਤਾਂ ਕੈਂਡਲ ਮਾਰਚ ਦਾ ਪ੍ਰੋਗਰਾਮ ਹੈ, ਕਿਸਾਨ ਜਥੇਬੰਦੀਆਂ ਕੈਂਡਲ ਮਾਰਚ ਕੱਢਣਗੀਆਂ ਔਰ ਫਿਰ 28 ਤਰੀਕ ਨੂੰ ਵੀ meeting ਹੈ ਸੰਯੁਕਤ ਕਿਸਾਨ ਮੋਰਚੇ ਦੀ, ਉਸ ਤੋਂ ਪਹਿਲਾਂ 27 ਨੂੰ meeting ਹੈ ਤੇ ਫਿਰ 29 ਤਰੀਕ ਨੂੰ ਜਿਹੜੇ ਜਥੇਬੰਦੀਆਂ ਨੇ ਜਿਹੜੀਆਂ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ, ਫਿਰ ਇਹ 29 ਤਰੀਕ ਨੂੰ ਅਗਲਾ ਐਲਾਨ ਕਰਨਗੀਆਂ ਇਸ ਮੋਰਚੇ ਨੂੰ ਲੈ ਕੇ। ਹਲੇ ਤੱਕ ਜਿਹੜਾ ਕਿਸਾਨ ਮੋਰਚਾ ਸ਼ੰਭੂ ਬਾਰਡਰ ਤੇ ਹੈ ਇਹ ਅੱਗੇ ਨਹੀਂ ਵਧੇਗਾ। ਸੋ ਇਹਦੇ ਦਰਮਿਆਨ ਕੀ ਭਾਰਤ ਸਰਕਾਰ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੋਏਗੀ ਜਾਂ ਨਹੀਂ ਹੋਏਗੀ, ਇਹਦੇ ਉੱਪਰ ਵੀ ਨਜ਼ਰ ਲਗਾਤਾਰ ਜਿਹੜੀ ਹੈ ਉਹ ਬਣੀ ਰਹੇਗੀ। ਪਰ ਜਿਹੜਾ ਪਿਛਲਾ ਸੱਦਾ ਭਾਰਤ ਸਰਕਾਰ ਨੇ ਗੱਲਬਾਤ ਦਾ ਦਿੱਤਾ ਸੀ, ਉਸ ਤੋਂ ਬਾਅਦ ਕਿਉਂਕਿ ਸ਼ੁਭਕਰਨ ਦੀ ਮੌਤ ਹੋਈ ਔਰ ਕਿਸਾਨ ਜਥੇਬੰਦੀਆਂ ਅੜ ਗਈਆਂ ਕਿ ਜ਼ਿੰਮੇਦਾਰ ਲੋਕਾਂ ਤੇ ਕੇਸ ਦਰਜ ਕੀਤਾ ਜਾਵੇ, ਉਸ ਤੋਂ ਬਾਅਦ ਇਹ ਗੱਲਬਾਤ ਟੁੱਟੀ ਹੋਈ ਹੈ। ਹੁਣ ਸਵਾਲ ਇਹ ਹੈ ਕਿ ਅਗਰ 10 ਮਾਰਚ ਤੋਂ ਬਾਅਦ ਚੋਣਾਂ ਦਾ ਐਲਾਨ ਹੋ ਜਾਂਦਾ ਹੈ, ਚੋਣ ਜ਼ਾਬਤਾ ਲੱਗ ਜਾਂਦਾ ਹੈ, ਤੇ ਫਿਰ ਕਿਸਾਨਾਂ ਦਾ ਜਿਹੜਾ ਇਹ ਅੰਦੋਲਨ ਹੈ ਇਹਦੀ ਰੂਪਰੇਖਾ ਕੀ ਹੋਏਗੀ? ਸੋ ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਅਗਲੇ 10-12 ਦਿਨ ਨੇ ਕਿਸਾਨ ਅੰਦੋਲਨ ਨੂੰ ਲੈ ਕੇ ਬਹੁਤ ਜ਼ਿਆਦਾ ਅਹਿਮ ਨੇ। ਕਿਸਾਨਾਂ ਨੂੰ ਔਰ ਭਾਰਤ ਸਰਕਾਰ ਨੂੰ ਇਹਨਾਂ 10-12 ਦਿਨਾਂ ਦੇ ਵਿੱਚ ਵਿੱਚ ਇਸ ਗੱਲਬਾਤ ਨੂੰ ਕਿਸੇ ਮੁਕਾਮ ਦੇ ਉੱਪਰ ਜ਼ਰੂਰ ਲੈ ਕੇ ਜਾਣਾ ਚਾਹੀਦਾ ਹੈ, ਕਿਉਂਕਿ ਇਹ ਅੰਦੋਲਨ ਇਸ ਵਕਤ ਬਹੁਤ ਵੱਡਾ ਹੋ ਚੁੱਕਿਆ ਹੈ। ਦੂਜੇ ਸੂਬਿਆਂ ਦੇ ਵਿੱਚ ਵੀ, ਕੱਲ ਹਰਿਆਣਾ ਦੇ ਵਿੱਚ ਵੀ ਵੱਖ-ਵੱਖ ਥਾਵਾਂ ਤੇ ਧਰਨੇ ਪ੍ਰਦਰਸ਼ਨ ਹੋਏ ਔਰ ਜਿਹੜਾ ਖਨੌਰੀ ਬਾਰਡਰ ਹੈ ਹਰਿਆਣੇ ਵਾਲੇ ਪਾਸੇ, ਉੱਥੇ ਵੀ ਪੁਲਿਸ ਔਰ ਕਿਸਾਨਾਂ ਦੇ ਵਿੱਚ ਝੜਪ ਹੋਣ ਦੀਆਂ ਖਬਰਾਂ ਨੇ। ਕਿਸਾਨ ਖਨੌਰੀ ਬਾਰਡਰ ਵਾਲੇ ਪਾਸੇ ਆਉਣਾ ਚਾਹੁੰਦੇ ਸੀ, ਜਦਕਿ ਹਰਿਆਣਾ ਦੀ ਪੁਲਿਸ ਨੇ ਉਹਨਾਂ ਨੂੰ ਰੋਕਿਆ। ਸੋ ਹਰਿਆਣਾ ਦੇ ਵਿੱਚ ਵੀ ਕਿਸਾਨ ਔਰ ਪੁਲਿਸ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਆਪਸੀ ਮਤਭੇਦ ਹੈ ਉਹ ਬਰਕਰਾਰ ਹੈ। ਕਿਸਾਨ ਅੰਦੋਲਨ ਹਰਿਆਣਾ ਦੇ ਵਿੱਚ ਵੀ ਆਪਣੀਆਂ ਜੜ੍ਹਾਂ ਫੈਲਾ ਚੁੱਕਿਆ ਔਰ ਹਰਿਆਣਾ ਸਰਕਾਰ ਨੇ ਕਈ ਅਜਿਹੇ ਫੈਸਲੇ ਵੀ ਕੀਤੇ ਨੇ ਇੱਕ ਦੋ ਦਿਨਾਂ ਦੇ ਵਿੱਚ ਤਾਂ ਕਿ ਉਹ ਕਿਸਾਨਾਂ ਨੂੰ ਖੁਸ਼ ਕਰ ਸਕਣ, ਲੇਕਿਨ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਕੇਂਦਰ ਦੇ MSP ਦੇ ਕਾਨੂੰਨ ਦੇ ਨਾਲ ਜੁੜੀਆਂ ਹੋਈਆਂ ਨੇ। ਇਸ ਕਰਕੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਕੀ ਕੇਂਦਰ ਸਰਕਾਰ MSP ਦਾ ਕਾਨੂੰਨ ਹੈ ਜਿਹੜਾ ਉਹ ਅਗਲੇ 10-15 ਦਿਨਾਂ ਦੇ ਵਿੱਚ ਉਹ ਬਣਾਉਣ ਦੇ ਲਈ ਰਾਜ਼ੀ ਹੋਏਗੀ। ਕਿਸਾਨ MSP ਦੇ ਕਾਨੂੰਨ ਦੀ ਲੀਗਲ ਗਰੰਟੀ ਤੋਂ ਬਿਨਾਂ ਕਿਸੇ ਵੀ ਗੱਲ ਲਈ ਸਹਿਮਤ ਨਹੀਂ ਹੈ। ਇਹ ਭਾਵੇਂ ਕਿਸਾਨ ਮਜ਼ਦੂਰ ਜਥੇਬੰਦੀ ਤੇ ਕਿਸਾਨ ਮੋਰਚਾ ਗੈਰ ਸਿਆਸੀ ਦੀ ਗੱਲ ਹੋਵੇ ਜਾਂ ਸੰਯੁਕਤ ਕਿਸਾਨ ਮੋਰਚੇ ਦੀਆਂ ਹੋਰ ਜਥੇਬੰਦੀਆਂ ਦੀ ਮੰਗ ਹੋਵੇ, ਸਾਰੀਆਂ ਜਥੇਬੰਦੀਆਂ ਚਾਹੁੰਦੀਆਂ ਨੇ ਕਿ ਕਿਸੇ ਵੀ ਕੀਮਤ ਦੇ ਉੱਤੇ MSP ਦਾ ਕਾਨੂੰਨ ਬਣੇ। ਸੋ ਜਿਹੜੇ ਅਗਲੇ 10-12 ਦਿਨ ਨੇ ਉਹ ਭਾਰਤ ਸਰਕਾਰ ਦੀ ਕਾਰਗੁਜ਼ਾਰੀ ਔਰ ਸੰਯੁਕਤ ਕਿਸਾਨ ਮੋਰਚਾ ਔਰ ਗੈਰ ਸਿਆਸੀ ਜਿਹੜਾ ਕਿਸਾਨ ਮੋਰਚਾ ਉਹਦਾ ਅੰਦੋਲਨ ਕਿੰਨਾ ਕੁ ਤਕੜਾ ਤੇ ਪ੍ਰਭਾਵੀ ਹੁੰਦਾ ਹੈ, ਇਹਦੇ ਤੇ ਨਿਰਭਰ ਕਰੇਗਾ। ਸੋ ਅਗਲੇ 15 ਦਿਨ ਬਹੁਤ ਅਹਿਮੀਅਤ ਵਾਲੇ ਨੇ। ਇਹ ਅਗਰ ਸਰਕਾਰ ਔਰ ਕਿਸਾਨਾਂ ਦੇ ਵਿਚਾਲੇ ਗੱਲਬਾਤ ਦੇ ਨਾਲ ਮਸਲਾ ਹੱਲ ਹੋਇਆ ਤੇ ਇਹ ਬਹੁਤ ਚੰਗੀ ਗੱਲ ਹੈ। ਅਗਰ ਅਜਿਹਾ ਨਹੀਂ ਹੁੰਦਾ ਤੇ ਫਿਰ ਇਹ ਦੇਖਣਾ ਪਏਗਾ ਕਿ ਅਗਰ ਚੋਣ ਜ਼ਾਬਤਾ ਲੱਗ ਗਿਆ, ਭਾਰਤ ਸਰਕਾਰ ਔਰ ਕਿਸਾਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਰਾਬਤਾ ਨਹੀਂ ਬਣਿਆ, ਤੇ ਫਿਰ ਕਿਸਾਨ ਅੰਦੋਲਨ ਨੇ ਜਿਹੜੇ ਜਾਂ ਕਿਸਾਨ ਜਥੇਬੰਦੀਆਂ ਨੇ ਉਹ ਖੁੱਲੇ ਤੌਰ ਤੇ ਫਿਰ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਵੀ ਕਰ ਸਕਦੀਆਂ ਨੇ 2024 ਦੀਆਂ ਚੋਣਾਂ ਦੇ ਵਿੱਚ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਇਹ ਗੱਲ ਗੌਰ ਕਰਨ ਵਾਲੀ ਹੈ ਕਿ ਕੀ ਭਾਰਤ ਦੀ ਸਰਕਾਰ ਇਹ ਜੋਖਿਮ ਲੈਣ ਨੂੰ ਤਿਆਰ ਹੈ, ਇਹ ਜੋਖਿਮ ਉਹ ਲੈ ਸਕਦੀ ਹੈ ਕਿ ਜੇ ਅਸੀਂ ਕਿਸਾਨਾਂ ਦੀ ਗੱਲ ਨਾ ਸੁਣੀ, ਜੇ ਅਸੀਂ ਕਿਸਾਨ ਅੰਦੋਲਨ ਸ਼ਾਂਤ ਨਾ ਕਰਾਇਆ ਤੇ ਭਾਰਤੀ ਚੋਣ ਕਮਿਸ਼ਨ ਨੇ ਚੋਣਾਂ ਦਾ ਐਲਾਨ ਕਰਤਾ ਤਾਂ ਸਾਡਾ ਵਿਰੋਧ ਕਰਨਗੇ ਭਾਰਤ ਦੇ ਕਿਸਾਨ, ਖਾਸ ਤੌਰ ਤੇ ਸੰਯੁਕਤ ਕਿਸਾਨ ਮੋਰਚੇ ਦੀਆਂ ਵੱਖ-ਵੱਖ ਜਥੇਬੰਦੀਆਂ। ਉਹ ਪੱਛਮੀ ਬੰਗਾਲ 'ਚ ਵੀ ਵਿਰੋਧ ਕਰਨਗੀਆਂ ਡਟ ਕੇ, ਯੂਪੀ ਦੇ ਵਿੱਚ ਵੀ, ਹਰਿਆਣਾ ਦੇ ਵਿੱਚ ਵੀ, ਪੰਜਾਬ 'ਚ ਵੀ। ਸੋ ਇਸ ਕਰਕੇ ਇਹ ਬਹੁਤ ਹੀ ਹੈਰਾਨੀ ਵਾਲਾ ਸਮਾਂ ਇਸ ਵਕਤ ਬਣਿਆ ਹੋਇਆ ਅਗਲੇ 15 ਦਿਨਾਂ ਦੀ ਜੇ ਅਸੀਂ ਅਹਿਮੀਅਤ ਦੀ ਗੱਲ ਕਰਦੇ ਹਾਂ। ਸੋ ਅਗਲੇ ਜਿਹੜੇ ਦਿਨ ਨੇ 15 ਕੋ ਬੜੇ ਅਹਿਮੀਅਤ ਵਾਲੇ ਨੇ, ਪਰ ਮੈਨੂੰ ਇਹ ਲੱਗਦਾ ਕਿ ਭਾਰਤ ਦੀ ਸਰਕਾਰ ਪੂਰੀ ਕੋਸ਼ਿਸ਼ ਕਰੇਗੀ ਕਿ ਅਸੀਂ ਚੋਣ ਜ਼ਾਬਤਾ ਲੱਗਣ ਤੋਂ ਪਹਿਲਾਂ ਪਹਿਲਾਂ ਇਸ ਮਸਲੇ ਨੂੰ ਨਿਬੇੜੀਏ, ਨਹੀਂ ਤਾਂ bjp ਨੂੰ ਸਿਆਸੀ ਤੌਰ ਤੇ ਨੁਕਸਾਨ ਵੀ ਹੋ ਸਕਦਾ ਹੈ। ਅਗਰ bjp ਕਿਸਾਨਾਂ ਦੇ ਮਸਲੇ ਹੱਲ ਕਰ ਗਈ, ਕਿਸੇ ਸਮਝੌਤੇ ਤੇ ਗੱਲ ਬਣ ਗਈ, MSP ਦੇ ਕਾਨੂੰਨ ਤੇ ਗੱਲ ਅੱਗੇ ਵਧ ਗਈ, ਤੇ ਫਿਰ bjp ਨੂੰ ਇਹਦਾ ਫਾਇਦਾ ਵੀ ਹੋ ਸਕਦਾ ਹੈ। ਔਰ ਮੈਂ ਅਖੀਰ 'ਚ ਪੰਜਾਬ ਵਾਲੇ ਪਾਸੇ ਵੀ ਆ ਜਾਵਾਂ। ਚੰਡੀਗੜ੍ਹ ਦੇ ਵਿੱਚ ਮੇਅਰ ਅਤੇ ਡਿਪਟੀ ਮੇਅਰ ਦੀ ਚੋਣ ਹੁਣ 27 ਫਰਵਰੀ ਨੂੰ ਹੋਏਗੀ। ਜਿਹੜੇ ਪਹਿਲਾਂ ਜਦੋਂ ਇਹ ਚੋਣ ਹੋਈ, ਜਦੋਂ ਪੂਰਾ ਵਿਵਾਦ ਹੋਇਆ ਤੇ ਸੁਪਰੀਮ ਕੋਰਟ ਨੇ ਫੈਸਲਾ ਕੀਤਾ, ਉਹੀ ਉਮੀਦਵਾਰ ਜਿਹੜੇ ਉਸ ਵੇਲੇ ਜਿਨ੍ਹਾਂ ਨੇ ਆਪਣੇ ਨਾਮਜ਼ਦਗੀ ਕਾਗਜ਼ ਭਰੇ ਸੀ, ਉਹੀ ਲੋਕ ਹੁਣ ਉਮੀਦਵਾਰ ਰਹਿਣਗੇ। ਸੋ 27 ਫਰਵਰੀ ਨੂੰ ਜਿਹੜੀ ਹੈ ਹਰਿਆਣੇ ਦੇ ਵਿੱਚ ਮੇਅਰ ਅਤੇ ਡਿਪਟੀ ਮੇਅਰ ਦੀ ਜਿਹੜੀ ਚੋਣ ਹੈ ਇਹ ਹੋਣੀ ਹੈ ਔਰ ਇਹ ਬਹੁਤ ਅਹਿਮੀਅਤ ਵਾਲਾ ਦਿਨ ਇਸ ਵਾਰ ਰਹੂਗਾ, ਕਿਉਂਕਿ aam aadmi ਪਾਰਟੀ ਦੇ ਜਿਹੜੇ 3 ਕੌਂਸਲਰ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ। ਪਹਿਲਾਂ ਭਾਰਤੀ ਜਨਤਾ ਪਾਰਟੀ ਕੋਲੇ ਕੁੱਲ 14 ਸੀਟਾਂ ਬਣ ਗਈਆਂ ਸੀ, 14 ਵੋਟਾਂ ਉਹਨਾਂ ਨੂੰ ਬਣ ਗਈਆਂ ਸੀ ਪਹਿਲਾਂ। ਹਾਲਾਂਕਿ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਅਕਾਲੀ ਦਲ ਵੱਲੋਂ ਵੋਟ ਪਈ ਔਰ ਇਹਦੇ ਨਾਲ ਨਾਲ ਉਹਨਾਂ ਨੂੰ ਇੱਕ ਵੋਟ ਹੈ ਜਿਹੜੀ ਉਹ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਬੀਬੀ ਕਿਰਨ ਖੇਰ ਦੀ ਵੀ ਮਿਲੀ ਸੀ। ਪਰ ਹੁਣ ਕਿੰਨੀਆਂ ਵੋਟਾਂ ਉਹਨਾਂ ਨੂੰ ਮਿਲਦੀਆਂ ਨੇ, ਕਿਉਂਕਿ 3 ਵੋਟਾਂ aam aadmi ਪਾਰਟੀ ਦੀਆਂ bjp 'ਚ ਗਈਆਂ ਨੇ। ਹੁਣ ਬਦਲੇ ਹਾਲਾਤਾਂ ਦੇ ਵਿੱਚ ਕਿਹਦੀ ਵੋਟ ਕਿਹਨੂੰ ਪੈਂਦੀ ਹੈ, 27 ਤਰੀਕ 27 ਫਰਵਰੀ ਨੂੰ ਮੇਅਰ ਅਤੇ ਡਿਪਟੀ ਮੇਅਰ ਦੀ ਚੋਣ ਹੈ, ਉਹਦੇ ਉੱਪਰ ਨਜ਼ਰ ਸਾਰਿਆਂ ਦੀ ਬਣੀ ਰਹੇਗੀ, ਕਿਉਂਕਿ ਪਹਿਲਾਂ aam aadmi ਪਾਰਟੀ ਔਰ congress ਦੇ ਗੱਠਜੋੜ ਕਰਕੇ 20 ਕੌਂਸਲਰ ਇਹਨਾਂ ਕੋਲੇ ਸੀ, 13 ਕੌਂਸਲਰ aam aadmi ਪਾਰਟੀ ਦੇ ਔਰ 7 ਕੌਂਸਲਰ congress ਦੇ। ਹੁਣ aam aadmi ਪਾਰਟੀ ਦੇ 13 ਕੌਂਸਲਰਾਂ ਦੇ ਵਿੱਚੋਂ 3 ਕੌਂਸਲਰ bjp 'ਚ ਚਲੇ ਗਏ ਨੇ। ਸੋ ਹੁਣ ਵੇਖਣ ਵਾਲੀ ਗੱਲ ਇਹ ਰਹੇਗੀ ਕਿ ਇਹਨਾਂ ਚੋਣਾਂ ਦਾ ਨਤੀਜਾ ਕੀ ਨਿਕਲਦਾ ਹੈ, ਕਿਸ ਤਰ੍ਹਾਂ ਵੋਟਾਂ ਪੈਂਦੀਆਂ ਨੇ, ਕਿਹੜਾ ਕੌਂਸਲਰ ਕਿਸ ਨੂੰ ਵੋਟ ਪਾਉਂਦਾ ਹੈ। ਸੋ ਬੜਾ ਦਿਲਚਸਪ ਮਾਮਲਾ ਬਣੇਗਾ। ਮੇਅਰ ਅਤੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਜਿਹੜੀ ਚੋਣ ਹੈ ਹੁਣ ਉਹ ਹੋਣੀ ਹੈ। ਮੇਅਰ ਤਾਂ ਸੁਪਰੀਮ ਕੋਰਟ ਦੀਆਂ ਹਦਾਇਤਾਂ ਤੋਂ ਬਾਅਦ ਪਹਿਲਾਂ ਹੀ ਐਲਾਨਿਆ ਜਾ ਚੁੱਕਿਆ, ਜਿਹੜੀਆਂ 8 ਵੋਟਾਂ ਰੱਦ ਕੀਤੀਆਂ ਸੀ ਪਿਛਲੀ VOTING ਵੇਲੇ, ਉਹਨਾਂ 8 ਵੋਟਾਂ ਨੂੰ ਸੁਪਰੀਮ ਕੋਰਟ ਨੇ ਬਹਾਲ ਕੀਤਾ ਸੀ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ, ਤੁਹਾਡਾ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੀ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।